ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel S B Study Guru ਤੇ। ਸਭ ਤੋਂ ਪਹਿਲਾਂ ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਆਈਕਨ ਨੂੰ ਦਬਾ ਦੇਣ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੇ ਨਵੀਂ ਅਪਡੇਟ ਦਾ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਸਕੇ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਜੋ U P I payments ਨੇਗੀਆਂ, ਉਹ ਬੰਦ ਹੋਣ ਜਾ ਰਹੀਆਂ ਨੇ। ਇਕੱਤੀ ਦਸੰਬਰ ਤੋਂ ਬਾਅਦ ਤੁਸੀਂ U P I I Ds ਨੂੰ ਯੂਜ਼ ਕਰਕੇ ਕੋਈ ਵੀ ਔਨਲਾਈਨ ਪੇਮੈਂਟ ਨਹੀਂ ਕਰ ਸਕੋਗੇ। ਇਹ ਗੱਲ N P C I ਨੇ ਕਹੀ ਹੈ। ਤੁਹਾਨੂੰ ਸਾਰੀ ਜਾਣਕਾਰੀ ਇਸ ਦੇ ਬਾਰੇ ਦੇਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਹਾਂਜੀ, ਜੇਕਰ ਤੁਹਾਡੇ ਕੋਲ Paytm, PhonePe ਜਾਂ Google Pay ਕਿਸੇ ਦਾ ਵੀ U P I I D ਹੈ ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਨਾ ਰੱਖਿਆ ਤਾਂ ਇਕੱਤੀ ਦਸੰਬਰ ਤੋਂ ਬਾਅਦ ਤੁਹਾਡੀ U P I I D ਨੂੰ ਬਲੌਕ ਕਰ ਦਿੱਤਾ ਜਾਵੇਗਾ। ਇਹ ਗੱਲ National Payment Corporation of India ਯਾਨੀ N P C I ਕਹਿ ਰਿਹਾ ਹੈ। ਤੁਹਾਨੂੰ ਦੱਸ ਦੇਈਏ ਕਿ N P C I R B I ਦੁਆਰਾ ਸਥਾਪਿਤ ਇੱਕ ਨਿਯਮ ਹੈ ਜੋ U P I payment service ਤੇ ਨਜ਼ਰ ਰੱਖਦਾ ਹੈ। N P C I ਦੁਆਰਾ ਜਾਰੀ ਕੀਤੇ ਇਹਨਾਂ ਆਦੇਸ਼ਾਂ ਦੇ ਤਹਿਤ ਹੋ ਸਕਦਾ ਹੈ ਕਿ ਤੁਹਾਡੀ U P I I D we inactive ਹੋ ਜਾਵੇ। ਇਹਨਾਂ ਜਾਰੀ ਆਦੇਸ਼ਾਂ ਵਿੱਚ ਕਿਹਾ ਗਿਆ ਹੈ ਕਿ ਸਾਰੇ ਬੈਂਕ ਤੇ Paytm, PhonePe, Google Pay ਜਿਵੇਂ ਥਰਡ ਪਾਰਟੀ ਐਪ ਨੇਗੇ, ਉਸ U P I I D ਦਾ ਪਤਾ ਲਗਾਉਣ ਜੋ ਬੀਤੇ ਇੱਕ ਸਾਲ ਜਾਂ ਉਸ ਤੋਂ ਜ਼ਿਆਦਾ ਟਾਈਮ ਤੋਂ ਕੋਈ ਲੈਣ ਦੇਣ ਨਹੀਂ ਕਰ ਰਿਹਾ। ਇਹੋ ਜਿਹੀ I D ਦਾ ਪਤਾ ਲਗਾਉਣ ਲਈ ਇਕੱਤੀ ਦਸੰਬਰ ਤੱਕ ਦਾ ਟਾਈਮ ਦਿੱਤਾ ਗਿਆ ਹੈ। ਅਗਲੇ ਸਾਲ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਕਰੋੜਾਂ U P I I Ds ਬੰਦ ਹੋ ਸਕਦੀਆਂ। ਇਹ ਫੈਸਲਾ N P C I ਨੇ ਇਸ ਲਈ ਲਿਆ ਹੈ ਕਿਉਂਕਿ ਪਿਛਲੇ ਕੁਝ ਟਾਈਮ ਦਾ ਗਲਤ ਟ੍ਰਾਂਜੈਕਸ਼ਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਕੋਈ ਵੀ ਵਿਅਕਤੀ ਆਪਣੀ U P I I D ਨੂੰ ਬਿਨਾਂ ਇਨਐਕਟਿਵ ਕੀਤੇ ਆਪਣਾ ਸਿਮ ਕਾਰਡ ਬਦਲ ਲੈਂਦਾ ਹੈਗਾ ਅਤੇ ਉਹ ਜਦੋਂ ਕੋਈ ਉਹ ਸਿਮ ਹੋਰ ਵਿਅਕਤੀ ਚਲਾਉਂਦਾ ਹੈਗਾ ਤਾਂ ਉਹ ਜਿਹੜੀ U P I I D ਹੈ, ਆਲਰੇਡੀ ਉਸ ਨੰਬਰ ਨਾਲ ਕਨੈਕਟ ਹੁੰਦੀ ਹੈ। ਸੋ ਕੋਈ ਵੀ ਜੋ ਵਿਅਕਤੀ ਹੈ, ਉਸ U P I I D through transactions ਕਰ ਸਕਦਾ। ਤਾਂ ਇਸ ਮਾਮਲੇ ਨੂੰ ਲੈ ਕੇ ਇਹ ਜੋ N P C I ਨੇ ਫੈਸਲਾ ਲਿਆ ਕਿ ਜੋ I D ਤੋਂ ਨਹੀਂ ਕੰਮ ਹੋ ਰਿਹਾ, ਪਿਛਲੇ ਕੁਝ ਟਾਈਮ ਤੋਂ ਬੰਦ ਪਈ ਹੈ, ਤਾਂ ਉਸ I D ਨੂੰ ਬਲੌਕ ਕਰ ਦਿੱਤਾ ਜਾਵੇਗਾ। ਇਸ ਤਰ੍ਹਾਂ ਦੀ ਨਵੀਂ ਤੋਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਕਿਸੇ ਵੀ ਵਿਅਕਤੀ ਦੀ ਜੋ U P I I D ਹੈ ਉਹ ਬਲੌਕ ਨਾ ਹੋ ਸਕੇ, ਉਹ ਧਿਆਨ ਦੇ ਸਕਣ, ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਹੈਗੀ U P I I D ਦੇ ਥਰੂ ਕੋਈ ਲੈਣ ਦੇਣ ਕਰ ਸਕਣ।